ਸਾਨੂੰ ਛੋਟੇ ਬੱਚਿਆਂ ਨੇ ਆਣ ਕੇ ਦੱਸਿਆ ਮੱਲੇ ਵਾਲਿਆਂ ਤੁਹਾਡੇ ਮੁੰਡੇ ਦੇ ਗੱਲ ਪੈ ਗਏ ਆ। ਸਾਡੇ ਇਲਾਕੇ ਦਾ ਪ੍ਰਧਾਨ ਉਹਨੇ ਸਮਝਾਇਆ ਵੀ ਹੁਣ ਨਹੀਂ ਕੋਈ ਗੱਲ ਕਰਨੀ। ਉਹਦੇ ਵਿੱਚ ਉਹਨਾਂ ਨੂੰ ਸਮਝਾਇਆ। 10-25-30 ਮੁੰਡੇ ਲੈ ਗਏ ਸਾਡੇ ਕੋਲ ਆਇਆ ਰਾਤੀ ਵੀ ਸਾਡੇ ਗੱਲ ਪੈ ਕੇ ਗਿਆ। ਰਾਤੀ ਵੀ ਅਸੀਂ ਜੋ ਰੋਲਾ ਪਾਇਆ ਫਿਰ ਮੱਲਾ ਇਕੱਠਾ ਹੋਇਆ। ਕੋਈ ਪੁਰਾਣੀ ਰੰਜਿਸ਼ ਹੈ। ਫਿਰ ਅਸੀਂ ਰੋਲਾ ਪਾਇਆ ਬਾਹਰ ਨਿਕਲ ਕੇ ਕਿ ਮਦਲਕੇ ਸਾਨੂੰ ਮਾਰ ਗਏ ਆ ਉਹ ਫਿਰ ਮੱਲਾ ਇਦੋਂ ਸਾਰਾ ਇਕੱਠਾ ਹੋ ਗਿਆ ਜਨਾਬ। ਕਿ ਨਾਮ ਹੈ ਤੁਹਾਡਾ? ਮੇਰਾ ਨਾ ਜੀ ਮੰਗਾ ਹਾਂ ਕਿਹੜਾ ਏਰੀਆ ਇਹ ਪਿੰਡ ਪਤਾਪੁਰ ਜੀ ਕੀ ਗਲਬਤ ਕੀ ਹੋਈ ਹੈ ਗਲਬਤ ਹੋਈ ਆ ਸਾਡਾ ਨਾ ਬੇਟਾ ਆਵਲਾ ਤੇ ਐਸ ਬੇਟੇ ਦੇ ਉਹਦੇ ਨਾਲ ਚਪੇਰਾ ਮਾਰੀਆਂ ਔਰ ਮੇਰਾ ਬੇਟਾ ਗਿਆ ਵੱਡਾ ਕਹਿੰਦਾ ਕਿ ਅੰਕਲ ਇਹਨੂੰ ਕਿਉਂ ਚਪੇਰਾ ਮਾਰੀਆਂ ਤੇ ਮੇਰੇ ਬੇੜੇ ਨੂੰ ਨੇ ਧੱਕਾ ਮਾਰ ਕੇ ਸੁੱਟਤਾ ਉਹਦੇ ਵਿੱਚ ਮਿਰਚੂ ਦਾ ਮੁੰਡਾ ਜਵਾਨ ਉਹ ਤੇ ਉਹ ਆਪ ਇਹਦੇ ਗਲੇ ਪੈ ਗਿਆ ਉਹਦੇ ਲਾਗੇ ਘਾਰੇ ਤਿੰਨ ਚਾਰ ਚਾਚੇ ਤਾਇਆ ਦੇ ਉਹ ਵੀ ਇਹਦੇ ਗਲੇ ਪੈ ਗਏ ਤੇ ਸਾਨੂੰ ਛੋਟੇ ਬੱਚਿਆਂ ਨੇ ਆਣ ਕੇ ਦੱਸਿਆ ਮੱਲੇ ਵਾਲਿਆਂ ਤੁਹਾਡੇ ਮੁੰਡੇ ਦੇ ਗਲੇ ਪੈ ਗਏ ਆ ਕੋਣ ਸੀ ਲੋਕ ਕਿਹੜੇ ਗੱਲ ਪਏ ਕਿੰਨਾ ਤੁਹਾਡੀ ਗੱਲ ਬਾਤ ਉਹ ਜੀ ਇੱਥੋਂ ਜਾ ਕੇ ਤਿੰਨ ਚਾਰ ਗਲੀਆਂ ਛੱਡ ਕੇ ਹਾਂਜੀ ਘਾਰੇ ਉਹਨਾਂ ਦਾ ਉਹਦਾ ਨਾਂ ਸੱਤਾ ਇੱਕ ਉਹਦਾ ਭਰਾ ਹੈਗਾ ਜੇ ਡੀਸੀ ਇੱਕ ਨਾਮ ਆ ਜੱਜ ਆ ਉਦੋਂ ਗਾੜੀ ਉਹਨਾਂ ਦੇ ਮੁੰਡੇ ਆ ਬੇਟੇ ਦੇ ਗੱਲ ਪਏ ਜਦੋਂ ਸਾਨੂੰ ਉਹਨਾਂ ਆਣ ਕੇ ਦੱਸਿਆ ਕਿ ਤੁਹਾਡੇ ਬੱਚੇ ਦੇ ਗੱਲ ਪਏ ਅਸੀਂ ਮੈਂ ਤੇ ਮੇਰੀ ਘਰ ਦੀ ਗਏ ਆਂ ਉਹ ਗੋਇਟਰ ਰੋੜਾ ਚਲਾਉਣ ਲਾ ਪਿਆ ਕੱਲ ਵੀ ਮਹਲਾਇਤਾਂ ਇਕੱਠਾ ਹੋਇਆ ਫੇਰ ਅਸੀਂ ਘਰੇ ਆ ਗਏ ਆਪਣੇ ਸਾਨੂੰ ਸਾਡੇ ਇਲਾਕੇ ਦਾ ਪ੍ਰਧਾਨ ਉਹਨੇ ਸਮਝਾਇਆ ਵੀ ਹੁਣ ਨਹੀਂ ਕੋਈ ਗੱਲ ਕਰਨੀ ਉਹਦੇ ਵਿੱਚ ਉਹਨਾਂ ਨੂੰ ਸਮਝਾਇਆ ਫੇਰ ਰਾਤੀ 25-30 ਮੁੰਡੇ ਲੈ ਗਏ ਸਾਡੇ ਘਰੇ ਆਇਆ ਰਾਤੀ ਵੀ ਸਾਡੇ ਗੱਲ ਪੈ ਕੇ ਗਿਆ ਰਾਤੀ ਵੀ ਅਸੀਂ ਜਦੋਂ ਰੋਲਾ ਪਾ ਪਾਇਆ ਫੇਰ ਮਹਲਾ ਇਕੱਠਾ ਹੋਇਆ ਪੁਰਾਣੇ ਰੰਜਿਸ਼ ਨਹੀਂ ਜੀ ਕੋਈ ਨਹੀਂ ਐ ਸੁਪਾ ਬੇਤੇ ਤੂੰ ਗੱਲ ਹੋਈ ਜੇ ਅ ਬੇਤੇ ਦੇ ਸੁਪੋਨੇ ਚ ਪੈਣਾ ਮਾਰੀਆਂ ਪਰਸੋਂ ਗੱਲਬਾਤ ਕੀ ਦੱਸਦੇ ਨੇ ਬੇਟਾ ਕੀ ਦੱਸਦਾ ਕਿ ਕੀ ਗੱਲਬਾਤ ਹੋਈ ਕਿੰਗਾ ਕਿ ਇਹ ਮੇਰੇ ਲਾਗੂ ਨਹੀਂ ਲੰਘੇ ਉੱਥੇ ਨਾ ਮੰਦਿਰ ਬਣਿਆ ਬਾਲਮੀਕ ਸਾਮੀ ਦਾ ਉਹਦੇ ਵਿੱਚ ਉੱਥੇ ਸਾਰੇ ਬੱਚੇ ਖੇਡਦੇ ਪਏ ਕਹੇ ਬੱਚੇ ਨੇ ਇੱਕ ਦੂਜੇ ਬੱਚੇ ਨੂੰ ਗਾਲ ਕੱਢੀ ਕਹਿੰਦਾ ਇਹਨੇ ਗਾਲ ਕੋ ਕੱਢੀ ਆ ਜੀ ਉਹਦੇ ਵਿੱਚ ਮਤਲਬ ਇਸ ਬੱਚੇ ਤੇ ਉਹਨੇ ਚਪੇਰਾ ਮਾਰ ਦਿੱਤਾ ਤੇ ਹੁਣ ਕਿ ਕਿੰਨੇ ਜਣੇ ਆਏ ਸੀ ਅੱਜ ਹੁਣ 10 ਬਾਲਾ ਜਣੇ ਆਏ ਆ ਘਰ ਦੀ ਮੇਰੀ ਇੱਥੇ ਖੜੀ ਆ ਅਸੀਂ ਅੰਦਰ ਉਹ ਰੋਟੀਆਂ ਬਣਾਉਂਦੀ ਪਈ ਅਸੀਂ ਅੰਦਰ ਲੰਮੇ ਪਏ ਆ ਜਦੋਂ ਉਹਨੇ ਇਹ ਟੋੜਾ ਚਲਾਇਆ ਮੇਰਾ ਬੇਟਾ ਵੱਡਾ ਮੈਂ ਇਹਨੂੰ ਦੋ ਦਵਾ ਸੈਰ ਤੇ ਕਰਤਾ ਨੁਕੜੇ ਪੇਟੀ ਦੇ ਮੈਂ ਹਾਂ ਪੁੱਤ ਇਹਨਾਂ ਨੂੰ ਸੱਟਾਂ ਲਾ ਕੇ ਸਾਨੂੰ ਜਾਣਿਆ ਤੁਸੀਂ ਲੁਕ ਜੋ ਫਿਰ ਅਸੀਂ ਰੋਲਾ ਪਾਇਆ ਬਾਹਰ ਨਿਕਲ ਕੇ ਕਿ ਮਤਲਬ ਕਿ ਸਾਨੂੰ ਮਾਰ ਗਏ ਆ ਉਹ ਫਿਰ ਮਲਾਜ ਤੋਂ ਸਾਰਾ ਇਕੱਠਾ ਹੋ ਗਿਆ ਜਨਾਬ ਕੀ ਮੰਗ ਕਰਦੇ ਹਾਂ ਅਸੀਂ ਐਸੋਂ ਦਾ ਸਾਨੂੰ ਇਨਸਾਫ ਹੋਣਾ ਚਾਹੀਦਾ ਸਾਡੇ ਨਾਲ ਧੱਕਾ ਹੋੰਦਿਆ ਅਸੀਂ ਇੱਕ ਮਤਲਬ ਨਾ ਸਾਡਾ ਕੋਈ ਕੰਧ ਨਾ ਕੋਈ ਕੋਲਾ ਸਾਡੇਆ ਮਤਲਬ ਕਿ ਸਾਨੂੰ ਖਸਰਾ ਇਹਨਾਂ ਕੋਲੋਂ ਲੱਗੇ ਹੋਣੇ ਨੀ ਮਾਮੇ ਨੇ ਹਾਏ ਕੀ ਗਲਤ ਕੀ ਹੋਈ ਤੁਹਾਡੀ ਬਾਜੀ ਇੱਧਰ ਦੀ ਆਏ ਕੰਧ ੱਤਪਿਆ ਤੇ ਉਹਨਾਂ ਨੇ ਕਿ ਦਵਾ ਦਵਾ ਰੋੜੇ ਚਲਾਉਣੇ ਸ਼ੁਰੂ ਕਰਤੇ ਇੱਕ ਨੇ ਮੇਰਾ ਖਸਰਾ ਸਾਰਾ ਪਰਕੇ ਕਮੀਜ਼ ਪਾੜਤਾ ਮੈਂ ਦਵਾ ਦਵਾ ਆਪਣਾ ਬਦਨ ਦਗਨ ਟੱਕਣੇ ਬਾਰੇ ਮੈਂ ਆਪਣਾ ਸਵਾਲ ਵੀ ਲੈਟਿਆ ਪਹਿਲਾਂ ਫਿਰ ਮੈਂ ਕੋਰਟੀ ਪਾਈ ਕਿੰਨੇ ਜਣੇ ਸੀ 12 13 ਜਣੇ ਕੀ ਗਲਤ ਕੀ ਹੋਈ ਜੀਵੇਂ कल दी ਲੜਾਈ ਹੋਈ ਹੋਰ ਤੇ ਅੱਜ ਕੋਈ ਗੱਲ ਨਹੀਂ ਹੋਈ ਅੱਛਾ ਅੱਜ ਵੀਰਾ ਇਸਤਰੀ ਪੇਗੇ ਹਾਂਜੀ ਅੱਜ ਘਰ ਵਿੱਚ ਕੋਣ ਕੋਣ ਮੌਜੂਦ ਸੀ ਤੁਹਾਡੇ ਘਰ ਇੱਕ ਮੇਰਾ ਭਰਾ ਵਾ ਤੇ ਤਿੰਨੇ ਮੇਰੇ ਬੇਟੇ ਇੱਕ ਮੇਰੀ ਬੇਟੀ ਹੈ ਕੀ ਆਨਸਰ ਉਹਨੇ ਇੱਟੇ ਰੋਟੀ ਚਲਾਇਆ ਹਾਂਜੀ ਆਓ ਵੇਖ ਲਓ ਅੰਦਰ ਦਾ ਤੁਸੀਂ ਕਰਦੇ ਪੀਸੇ ਉਸ ਟਾਈਮ ਰੋਟੀ ਬਣਾਉਂਦੀ ਐ ਤੇ ਰੋਟੀ ਸਾਰੇ ਚੋਲੋ ਚੰਕਾ ਤੋੜ ਹਾਂਜੀ ਤੇ ਪੁਲਿਸ ਨੂੰ ਮੌਕੇ ਤੇ ਕੀਤਾ ਫੋਨ ਉਹਤ ਨਹੀਂ ਗਈ ਸਰ ਪਹੁੰਚੀ ਪਹੁੰਚ ਗਈ ਆਹੀ ਪਹੁੰਚੀ ਪਹੁੰਚ ਹਾਂਜੀ ਤੇ ਕੀ ਮੰਗ ਕਰਦੇ ਪ੍ਰਸ਼ਾਸਨ ਦਾ ਅਸੀਂ ਇੱਕ ਮੰਗ ਕਰਦੇ ਵੀ ਸਾਨੂੰ ਸਾਫ ਚਾਹੀਦਾ ਇਹ ਕੀ ਨਾਮ ਹੈ ਤੁਹਾਡਾ ਸੁਖਦੀਪ ਸਿੰਘ ਜੀ ਕੀ ਗੱਲਬਾਤ ਕੀ ਹੋਈ ਹੈ ਦੇ ਇੱਕ ਗਰੀਬ ਘਰ ਦੇ ਵਿੱਚ ਕਾਫੀ ਜਿਹੜੇ ਨੌਜਵਾਨੇ ਗੁੰਡਾ ਕਰਦੇ ਦਿਖਾਈ ਸਰ ਕੱਲ ਨਾ ਇਹਨਾਂ ਦਾ ਥੋੜਾ ਕੋ ਝਗੜਾ ਹੋਇਆ ਸੀ ਕੋਈ ਬੱਚੇ ਤੋਂ ਤੇ ਮੈਂ ਗਿਆ ਹਾਂ ਇਹਨਾਂ ਦੋਹਾਂ ਪਾਰਟੀਆਂ ਨੂੰ ਬਾਤਾਂ ਹੀ ਗੱਲ ਸਮਝਾਇਆ ਸੀ ਤੇ ਚਲੋ ਘੰਟਾ ਕੇ ਬੈਠੇ ਰਹਿਆ ਕਰੇ ਬਾਅਦ ਘੰਟੇ ਬਾਅਦ ਉਹ ਆਏ ਆ 30 35 ਜਾਣੇ ਤੇ 35 ਜਾਣੇ ਆਏ ਆ ਉਹ ਇਹ ਆਪਣਾ ਕੰਮ ਕਰ ਰਿਹਾ ਸੀ ਕੋਈ ਸਾਖ ਸੁਖ ਬਣ ਰਿਹਾ ਸੀ ਤੇ ਉਹ ਆਣ ਕੇ ਇਹਨਾਂ ਦੇ ਸਾਰੇ ਲੇਡੀਜ਼ ਦੇ ਗਲ ਵੀ ਜਾੜਸ ਦੇ ਗਾਲੇ ਪੈ ਗਤੀ 35 ਜਾਣੇ ਕੋਈ ਅਨਪ੍ਰਸ਼ਾਤੇ ਆ ਕਈਆਂ ਦੇ ਸੱਤ ਅੱਠ ਜਾਣੇ ਦੇ ਆਪਣਾ ਨਾਂ ਜਾਦਿਆ ਇੱਕ ਡੀਸੀ ਆ ਇੱਕ ਜੱਜ ਆ ਤੇ ਇੱਕ ਹੈਗਾ ਜੇ ਸੱਤਾ ਇੱਕ ਵਿਸ਼ਾਲ ਇੱਕ ਗੈਵੀ ਤੇ ਇੱਕ ਲੱਕੀ ਇੱਕ ਰਵੀ ਇਹ ਜਿਹੜੇ ਆਪ ਨੂੰ ਪੂਰੇ ਵੀ ਪਤਾ ਇਹਨਾਂ ਦਾ ਵੀ ਸਾਡੇ ਘਰ ਦੇ ਲਾਗੇ ਰਹਿੰਦੇ ਆ ਹਾਂਜੀ ਕੀ ਲੱਗਦਾ ਕਿ ਰੰਜਿਸ਼ ਰੱਖੀ ਜਾ ਰਹੀ ਹੈ ਕਿਉਂ ਵਾਰ-ਵਾਰ ਇਹਨਾਂ ਤੇ ਜਿਹੜਾ ਹਮਲਾ ਕੀਤਾ ਜਾ ਰਿਹਾ ਸਰ ਹੁਣ ਸਾਨੂੰ ਪਤਾ ਨਹੀਂ ਉਹਨਾਂ ਹੀ ਬੰਦੇ ਭੇਜੇ ਆ 12-13 ਜਣੇ ਫੇਰ ਉਹਨਾਂ ਦਾ ਵੇਖੋ ਨੁਕਸਾਨ ਵੀ ਕਰਕੇ ਤੁਹਾਡੇ ਸਾਹਮਣੇ ਜੋ ਵੀ ਆ ਤੇ ਇਹ ਗਲਤ ਕਰ ਰਹੇ ਆ ਇਹ ਗੁੰਡਾਗਰਦੀ ਆ ਸਰ ਤੇ ਇਹ ਆਪਾਂ ਬੰਦ ਕਰਨੀ ਆ ਕਿਹੜਾ ਪਿੰਡ ਹੈ ਇਹ ਪਿੰਡ ਫਸਾਪੁਰ ਆ ਪੱਤੀ ਫਕੀਰ ਵਾਲੀ ਆ ਜਿਲ੍ਹਾ ਅੰਮ੍ਰਿਤਸਰ ਆ ਜੀ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਕਿਉਂਕਿ ਇਹ ਇਲਾਕੇ ਦੇ ਵਿੱਚ ਦੇਖਿਆ ਜਾਵੇ ਤਾਂ ਗੁੰਡਾਗਰਦੀ ਵੱਧ ਸਰ ਪੁਲਿਸ ਆਪਣੀ ਪੂਰੀ ਸਪੋਰਟ ਕਰ ਰਹੀ ਹੈ ਕੱਲ ਵੀ ਮੌਕੇ ਤੇ ਆਈ ਸੀ ਅੱਜ ਵੀ ਮੌਕੇ ਤੇ ਆਈ ਹੈ ਸਰ ਬਹੁਤ ਵਧੀਆ ਡਿਊਟੀ ਕਰ ਰਹੀ ਹੈ ਆਪਣੀ ਠੀਕ ਹੈ ਮੌਕੇ ਤੇ ਪਹੁੰਚੜੀ ਫਤਾਖਪੁਰ ਇੱਕ ਘਰ ਦੇ ਵਿੱਚ ਕਾਫੀ ਨੌਜਵਾਨ ਜਿਹੜੇ ਕਿ ਵੜ ਕੇ ਭੰਨ ਤੋੜ ਕੀਤੀ ਇੱਟਾ ਰੋੜ ਚਲਾਏ ਕਿ ਤੁਸੀਂ ਮੌਕੇ ਤੇ ਪਹੁੰਚੋ ਅਸੀਂ ਜਦੋਂ ਮੌਕੇ ਤੇ ਆਏ ਉਦੋਂ ਭੱਜ ਚੁੱਕੇ ਫੜਾ ਫੜ ਭੱਜ ਗਏ ਸਾਨੂੰ ਵੇਖ ਕੇ ਅੱਛਾ ਜੀ ਸਰਕਾਰੀ ਗੱਡੀ ਵੇਖ ਕੇ ਤੋਂ ਭੱਜ ਗਏ ਸੀਗੇ ਇਹਨਾਂ ਦਾ ਸਵੇਰੇ ਵੀ ਇੱਕ ਨਾ ਫੈਸਲਾ ਕਰਵਾਇਆ ਸੀਗਾ ਤੇ ਦੁਬਾਰਾ ਫੇਰ ਹੋਣਾ ਚਾੱਕ ਕੇ ਤੇ ਬੰਦੀ ਕਰ ਰਹੀ ਕਰ ਦੋਣੀ ਆ ਤੁਸੀਂ ਮੌਕੇ ਤੇ ਪਹੁੰਚਿਓ ਘਰ ਦੇ ਜਿਹੜੇ ਲੇਡੀਜ਼ ਨੇ ਉਹ ਕਹਿੰਨਾ ਕਿ ਉਹਦੇ ਕੱਪੜੇ ਹੀ ਫਾੜੇ ਗਏ ਨੇ ਇੱਟਾ ਰੋੜੇ ਦੇ ਕਿੰਨੇ ਕਿੰਨੇ ਬੱਚੇ ਵੇਖ ਕੇ ਤੇ ਉਹ ਜੋ ਬੰਦੀ ਕਾਰਵਾਈਆਂ ਉਹਦੀ ਕਰ ਦਿੱਤੀ ਜਾਊਗੀ ਹੁਣ ਠੀਕ ਕੀ ਲੱਗਦਾ ਨਾ ਫੈਸਲਾ ਕਰਾਇਆ ਉਹਨਾਂ ਦਾ ਕਿ ਆ ਪਿੰਡ ਦੇ ਲੋਕ ਵੀ ਦੱਸ ਰਹੇ ਨੇ ਕਿ ਮੋਤਵਾਰਾ ਮੋਤਵਾਰਾ ਨੇ ਫੈਸਲਾ ਕਰਾਇਆ ਉਹਨਾਂ ਦਾ ਵਿੱਚ ਬੈ ਕੇ ਤੇ ਦੁਬਾਰਾ ਹੋਣਾ ਉਹਨਾਂ ਦੀ ਜੋ ਕਾਰਵਾਈ ਬੰਦੀ ਇਨਵੈਸਟੀਗੇਸ਼ਨ ਕਰਕੇ ਕਰ ਦਿੱਤੀ ਜਾਊਗੀ